ਪੰਡਤ ਜੀ, ਕੋਈ ਵੀ ਆਦਮੀ ਭੁੱਖਾ ਤੇ ਬਿਨਾਂ ਕੰਬਲ ਤੋਂ ਨਹੀਂ ਜਾਣਾ ਚਾਹੀਦਾ। ਇਹ ਸਭ ਮੈਂ ਆਪਣੇ ਪਾਪਾ ਲਈ ਕਰ ਰਹੀ ਆਂ, ਧਿਆਨ ਰੱਖਿਓ, ਬਸ ਕੋਈ ਵੀ ਭੁੱਖਾ ਨਹੀਂ ਜਾਣਾ ਚਾਹੀਦਾ। ਇੰਨਾ ਕਹਿੰਦੇ ਹੋਏ ਰਾਣੀ ਦੀਆਂ ਅੱਖਾਂ 'ਚ ਹੰਝੂ ਆ ਗਏ। ਪੰਡਤ ਜੀ ਸਾਰਿਆਂ ਨੂੰ ਕਹਿੰਦੇ, ਸਾਰੇ ਲਾਈਨ ਵਿੱਚ ਬੈਠ ਜਾਓ, ਸਾਰਿਆਂ ਨੂੰ ਭੋਜਨ ਮਿਲੇਗਾ। ਰਾਣੀ ਵੀ ਖਾਣਾ ਅਤੇ ਕੰਬਲ ਵੰਡਣ ਲੱਗੀ। ਖਾਣਾ ਅਤੇ ਕੰਬਲ ਵੰਡਦੇ ਵੰਡਦੇ ਜਦੋਂ ਉਹ ਅਖੀਰਲੇ ਆਦਮੀ ਦੇ ਕੋਲ ਗਈ, ਉਹ ਹੈਰਾਨ ਰਹਿ ਗਈ ਤੇ ਉਸ ਨੂੰ ਦੇਖ ਕੇ ਉਸ ਦੇ ਹੱਥਾਂ ਵਿੱਚੋਂ ਸਾਰਾ ਸਮਾਨ ਹੇਠਾਂ ਡਿੱਗ ਜਾਂਦਾ। ਇਹ ਦੇਖ ਕੇ ਉਹ ਬਜ਼ੁਰਗ ਆਦਮੀ ਰਾਣੀ ਨੂੰ ਕਹਿੰਦਾ, ਬੇਟਾ, ਮੈਨੂੰ ਬਹੁਤ ਠੰਡ ਲੱਗਦੀ ਆ, ਇੱਕ ਕੰਬਲ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ, ਤੂੰ ਬੇਸ਼ੱਕ ਮੈਨੂੰ ਖਾਣਾ ਨਾ ਦੇ, ਮੈਨੂੰ ਇੱਕ ਕੰਬਲ ਹੋਰ ਦੇ ਦੇ। ਰਾਣੀ ਉਸ ਦੀ ਗੱਲ ਸੁਣ ਕੇ ਰੋ ਪਈ ਤੇ ਕਹਿੰਦੀ, ਪਾਪਾ, ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਮੈਂ ਤੁਹਾਡੀ ਗੁੜੀਆ ਤੇ ਤੁਸੀਂ ਇੱਥੇ ਇਸ ਹਾਲਤ ਵਿੱਚ। ਉਹ ਬਜ਼ੁਰਗ ਰਾਣੀ ਦੀਆਂ ਗੱਲਾਂ ਸੁਣ ਕੇ ਉਸ ਵੱਲ ਹੈਰਾਨ ਹੋ ਕੇ ਬਸ ਦੇਖੀ ਜਾ ਰਿਹਾ ਸੀ। ਉਸ ਵਕਤ ਮੰਦਰ ਦੇ ਪੁਜਾਰੀ ਆ ਕੇ ਰਾਣੀ ਨੂੰ ਕਹਿੰਦੇ, ਬੇਟਾ, ਕੀ ਤੂੰ ਇਹਨੂੰ ਜਾਣਦੀ ਆ? ਰਾਣੀ ਰੋਂਦੀ ਹੋਈ ਕਹਿੰਦੀ ਕਿ ਹਾਂ, ਇਹ ਮੇਰੇ ਪਾਪਾ ਜਗਤਾਰ ਸਿੰਘ ਹਨ। ਰਾਣੀ ਦੀ ਗੱਲ ਸੁਣ ਕੇ ਪੰਡਤ ਜੀ ਕਹਿੰਦੇ ਕਿ ਇੱਕ ਦਿਨ ਇਸ ਨੂੰ ਕੋਈ ਇੱਥੇ ਬਿਠਾ ਕੇ ਚਲਾ ਗਿਆ ਤੇ ਉਦੋਂ ਦੇ ਇਹ ਇਸ ਮੰਦਰ ਦੇ ਬਾਹਰ ਹੀ ਰਹਿੰਦੇ ਹਨ ਤੇ ਹੈਰਾਨੀ ਇਸ ਗੱਲ ਦੀ ਆ ਕਿ ਇਹਨਾਂ ਨੂੰ ਆਪਣੀ ਬੀਤ ਚੁੱਕੀ ਜ਼ਿੰਦਗੀ ਬਾਰੇ ਕੁਝ ਵੀ ਯਾਦ ਨਹੀਂ। ਪਰ ਜੇ ਤੂੰ ਕਹਿ ਰਹੀ ਆ ਕਿ ਤੇਰੇ ਪਾਪਾ ਨੇ, ਤਾਂ ਫਿਰ ਇਹ ਹਾਲਤ ਮੈਨੂੰ ਕੁਝ ਸਮਝ ਨਹੀਂ ਆ ਰਹੀ। ਰਾਣੀ ਕਹਿੰਦੀ, ਪੰਡਤ ਜੀ, ਮੇਰੇ ਪਾਪਾ ਨੂੰ ਮੇਰਾ ਭਰਾ ਆਪਣੇ ਨਾਲ ਅਮਰੀਕਾ ਲੈ ਕੇ ਗਿਆ ਸੀ। ਉਦੋਂ ਦੀ ਮੇਰੇ ਰੋਜ਼ ਪਾਪਾ ਨਾਲ ਗੱਲ ਹੁੰਦੀ ਆ ਤੇ ਅੱਜ ਇਹ ਇੱਥੇ, ਉਹ ਵੀ ਇਹ ਹਾਲ ਦੇ ਵਿੱਚ, ਮੈਂ ਤਾਂ ਖੁਦ ਵੀ ਹੈਰਾਨ ਆ। ਜਾਂ ਤਾਂ ਵੀਰ ਜੀ ਪਾਪਾ ਨੂੰ ਇੱਥੇ ਛੱਡ ਕੇ ਗਏ ਨੇ ਜਾਂ ਫਿਰ ਪਾਪਾ ਖੁਦ ਉੱਥੋਂ ਇੱਥੇ ਆ ਗਏ। ਇਹਨਾਂ ਨੂੰ ਤਾਂ ਕੁਝ ਵੀ ਯਾਦ ਨਹੀਂ, ਜੋ ਇਹਨਾਂ ਨੂੰ ਪੁੱਛ ਲਵਾਂ। ਫਿਰ ਰਾਣੀ ਆਪਣੇ ਪਾਪਾ ਨੂੰ ਆਪਣੇ ਨਾਲ ਘਰ ਲੈ ਆਈ ਤੇ ਘਰ ਆ ਕੇ ਉਸਨੇ ਆਪਣੇ ਭਰਾ ਰਣਜੀਤ ਨੂੰ ਫੋਨ ਕੀਤਾ, ਹੈਲੋ ਵੀਰ ਜੀ, ਕਿਵੇਂ ਹੋ? ਠੀਕ, ਕੀ ਕਰ ਰਹੇ ਹੋ? ਉਹ ਕਹਿੰਦਾ, ਕੁਝ ਨਹੀਂ, ਬਸ ਫ੍ਰੀ ਬੈਠਾ ਸੀ, ਤੂੰ ਦੱਸ, ਅੱਜ ਤਾਂ ਤੇਰੇ ਹਵਨ ਸੀ, ਹਵਨ ਦੀਆਂ ਤਿਆਰੀਆਂ ਹੋ ਗਈਆਂ? ਅੱਗੋਂ ਰਾਣੀ ਕਹਿੰਦੀ, ਬਸ ਉਹੀ ਚੱਲ ਰਹੀਆਂ। ਰਾਣੀ ਕਹਿੰਦੀ, ਵੀਰ ਜੀ, ਪਾਪਾ ਨੂੰ ਫੋਨ ਦਿਓ, ਉਹਨਾਂ ਨੂੰ ਪੂਜਾ ਬਾਰੇ, ਪਾਠ ਬਾਰੇ ਬਹੁਤ ਨੌਲੇਜ ਆ, ਮੈਂ ਉਹਨਾਂ ਨੂੰ ਕੁਝ ਪੁੱਛਣਾ ਚਾਹੁੰਦੀ ਆ। ਠੀਕ ਆ, ਮੈਂ ਤੇਰੀ ਗੱਲ ਕਰਾਉਣਾ, ਪਾਪਾ ਰਾਣੀ ਦਾ ਫੋਨ ਹੈ। ਅੱਗੋਂ ਰਾਣੀ ਦੇ ਪਾਪਾ ਦੀ ਆਵਾਜ਼ ਆਈ ਤਾਂ ਰਾਣੀ ਬੋਲ, ਬੇਟਾ, ਅੱਜ ਮੇਰੀ ਸਿਹਤ ਬਿਲਕੁਲ ਠੀਕ ਨਹੀਂ, ਮੈਂ ਤਾਂ ਦਵਾਈ ਖਾ ਕੇ ਸੌਂ ਰਿਹਾ ਸੀ, ਤੂੰ ਫੇਰ ਗੱਲ ਕਰ ਲਈਂ। ਤੇ ਰਣਜੀਤ ਫੋਨ ਲੈ ਕੇ ਕਹਿੰਦਾ, ਪਾਪਾ ਤੋਂ ਇੱਥੋਂ ਦੀ ਠੰਡ ਬਰਦਾਸ਼ਤ ਨਹੀਂ ਹੁੰਦੀ, ਇਸ ਲਈ ਥੋੜ੍ਹੇ ਸੁਸਤ ਜਿਹੇ ਹੋ ਗਏ, ਤੂੰ ਫਿਰ ਕਦੇ ਗੱਲ ਕਰ ਲਈਂ। ਪਰ ਰਾਣੀ ਬਹੁਤ ਹੈਰਾਨ ਸੀ, ਫੋਨ 'ਤੇ ਕਿਸ ਦੀ ਆਵਾਜ਼ ਸੀ, ਆਖਰ ਇਹ ਸਭ ਕੁਝ ਹੋ ਕੀ ਰਿਹਾ? ਰਾਣੀ ਆਪਣੇ ਪਤੀ ਨੂੰ ਕਹਿੰਦੀ ਕਿ ਪਤਾ ਨਹੀਂ ਪਾਪਾ ਨੂੰ ਕੀ ਹੋ ਗਿਆ। ਜਦੋਂ ਪਾਪਾ ਨੂੰ ਰਣਜੀਤ ਆਪਣੇ ਨਾਲ ਅਮਰੀਕਾ ਲੈ ਕੇ ਗਏ ਸੀ ਤਾਂ ਫਿਰ ਪਾਪਾ ਇਸ ਹਾਲ ਵਿੱਚ ਇੱਥੇ ਕਿਵੇਂ? ਇੱਧਰ ਇਹ ਮੈਨੂੰ ਪਹਿਚਾਣ ਨਹੀਂ ਰਹੇ ਤੇ ਉੱਥੇ ਰਣਜੀਤ ਵੀਰ ਜੀ ਪਤਾ ਨਹੀਂ ਮੇਰੀ ਕਿਸ ਨਾਲ ਗੱਲ ਕਰਵਾ ਰਹੇ ਆ। ਰਾਣੀ ਦਾ ਪਤੀ ਕਹਿੰਦਾ, ਰਾਣੀ, ਤੈਨੂੰ ਪੂਰਾ ਯਕੀਨ ਆ ਕਿ ਤੇਰੇ ਪਾਪਾ ਨੇ, ਕਿਉਂਕਿ ਇਹ ਤੈਨੂੰ ਪਹਿਚਾਣ ਵੀ ਨਹੀਂ ਰਹੇ ਤੇ ਉੱਧਰ ਰਣਜੀਤ ਨੇ ਅੱਜ ਵੀ ਤੇਰੀ ਪਾਪਾ ਨਾਲ ਗੱਲ ਕਰਵਾਈ ਆ, ਕਿਤੇ ਇਹ ਤਾਂ ਨਹੀਂ ਕਿ ਇਹ ਕੋਈ ਬਹਿਰੂਪੀਆ ਹੋਵੇ?
ਰਾਣੀ ਕਹਿੰਦੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਕੀ ਹੋ ਗਿਆ ਤੁਹਾਨੂੰ? ਮੈਂ ਆਪਣੇ ਪਾਪਾ ਨੂੰ ਨਹੀਂ ਪਹਿਚਾਣਾਂਗੀ? ਜ਼ਰੂਰ ਇਹਨਾਂ ਨਾਲ ਕੋਈ ਬਹੁਤ ਵੱਡੀ ਸਾਜ਼ਿਸ਼ ਹੋਈ ਆ, ਪਰ ਇਸ ਗੱਲ ਦਾ ਮੈਂ ਪਤਾ ਕਿਵੇਂ ਕਰਾਂ? ਪਰ ਰਣਜੀਤ ਵੀ ਬਹੁਤ ਦੂਰ ਆ, ਆਖਰ ਮੈਂ ਪਤਾ ਕਰਾਂ ਤਾਂ ਕਿਵੇਂ ਕਰਾਂ? ਰਾਣੀ ਦਾ ਹਸਬੈਂਡ ਕਹਿੰਦਾ, ਰਾਣੀ, ਇਹ ਸਭ ਬਾਅਦ ਵਿੱਚ ਦੇਖਾਂਗੇ, ਪਹਿਲਾਂ ਆਪਾਂ ਨੂੰ ਪਾਪਾ ਦਾ ਇਲਾਜ ਕਰਵਾਉਣਾ ਚਾਹੀਦਾ। ਇੱਕ ਵਾਰ ਇਹ ਠੀਕ ਹੋ ਜਾਣ, ਬਾਕੀ ਸਭ ਆਪਣੇ ਆਪ ਪਤਾ ਲੱਗ ਜਾਵੇਗਾ। ਰਾਣੀ ਆਪਣੇ ਪਾਪਾ ਨੂੰ ਕਹਿੰਦੀ, ਪਾਪਾ, ਤੁਸੀਂ ਮੈਨੂੰ ਪਹਿਚਾਣਦੇ ਨਹੀਂ? ਤੁਹਾਡੀ ਤਾਂ ਮੇਰੇ ਵਿੱਚ ਜਾਨ ਵੱਸਦੀ ਸੀ, ਫਿਰ ਤੁਸੀਂ ਮੈਨੂੰ ਕਿਵੇਂ ਭੁੱਲ ਸਕਦੇ ਹੋ? ਕੁਝ ਤਾਂ ਯਾਦ ਕਰੋ, ਕੁਝ ਤਾਂ ਦੱਸੋ। ਇੰਨਾ ਕਹਿੰਦੇ ਕਹਿੰਦੇ ਰਾਣੀ ਫਿਰ ਰੋ ਪਈ। ਜਗਤਾਰ ਸਿੰਘ ਕਹਿੰਦਾ, ਬੇਟਾ, ਤੂੰ ਕੌਣ ਆ? ਮੈਨੂੰ ਸੱਚਮੁੱਚ ਕੁਝ ਯਾਦ ਨਹੀਂ ਆਉਂਦਾ, ਪਰ ਤੂੰ ਜੋ ਗਰੀਬਾਂ 'ਚ ਪੁੰਨ ਦਾਨ ਕਰਦੀ ਆ, ਇਹ ਬਹੁਤ ਚੰਗਾ ਕੰਮ ਆ। ਰੱਬ ਤੇਰਾ ਭਲਾ ਕਰੇ। ਜਗਤਾਰ ਸਿੰਘ ਨੇ ਆਪਣੇ ਕੰਬਦੇ ਹੱਥਾਂ ਨਾਲ ਰਾਣੀ ਨੂੰ ਅਸ਼ੀਰਵਾਦ ਦਿੱਤਾ ਤਾਂ ਰਾਣੀ ਆਪਣੇ ਹੰਝੂਆਂ ਨੂੰ ਲੁਕਾਉਂਦੀ ਹੋਈ ਉੱਥੋਂ ਚਲੀ ਗਈ। ਅਗਲੇ ਦਿਨ ਰਾਣੀ ਜਗਤਾਰ ਸਿੰਘ ਨੂੰ ਡਾਕਟਰ ਕੋਲ ਲੈ ਗਈ। ਡਾਕਟਰ ਕਹਿੰਦਾ, ਇਹ ਕਿਸੇ ਗਹਿਰੇ ਸਦਮੇ ਕਰਕੇ ਆਪਣੀ ਯਾਦਾਸ਼ਤ ਖੋ ਬੈਠੇ ਨੇ। ਇਹੋ ਜਿਹੇ ਮਰੀਜ਼ਾਂ ਦੀ ਯਾਦਾਸ਼ਤ ਵਾਪਸ ਆਉਣਾ ਬਹੁਤ ਮੁਸ਼ਕਲ ਹੁੰਦਾ। ਪਰ ਜੇ ਉਹੀ ਗੱਲ ਇਹਨਾਂ ਸਾਹਮਣੇ ਦੁਬਾਰਾ ਹੋ ਜਾਵੇ ਤਾਂ ਫਿਰ ਇਹਨਾਂ ਨੂੰ ਯਾਦਾਸ਼ਤ ਵਾਪਸ ਵੀ ਆ ਜਾਂਦੀ ਆ, ਪਰ ਫਿਰ ਵੀ ਪੱਕਾ ਨਹੀਂ ਕਹਿ ਸਕਦੇ। ਰਾਣੀ ਡਾਕਟਰ ਦੀ ਇਹ ਗੱਲ ਸੁਣ ਕੇ ਬਹੁਤ ਨਿਰਾਸ਼ ਜਿਹੀ ਹੋ ਗਈ। ਉਹ ਆਪਣੇ ਪਾਪਾ ਨੂੰ ਘਰੇ ਵਾਪਸ ਲੈ ਆਉਂਦੀ ਆ। ਘਰੇ ਆ ਕੇ ਉਹ ਆਪਣੇ ਪਤੀ ਨੂੰ ਕਹਿੰਦੀ ਆ, ਅੱਜ ਤੋਂ ਪਹਿਲਾਂ ਕਦੇ ਵੀ ਮੈਂ ਆਪਣੇ ਆਪ ਨੂੰ ਇੰਨਾ ਲਾਚਾਰ ਮਹਿਸੂਸ ਨਹੀਂ ਕੀਤਾ। ਦੇਖ ਰਾਣੀ, ਡਾਕਟਰ ਦੇ ਅਨੁਸਾਰ ਪਾਪਾ ਨੂੰ ਉਹੀ ਸਭ ਕੁਝ ਦੁਬਾਰਾ ਦਿਖਾਉਣ ਨਾਲ ਉਹਨਾਂ ਦੀ ਯਾਦਾਸ਼ਤ ਵਾਪਸ ਆਵੇਗੀ, ਪਰ ਆਪਾਂ ਨੂੰ ਕੀ ਪਤਾ ਕਿ ਪਾਪਾ ਨਾਲ ਹੋਇਆ ਕੀ ਆ। ਬਸ ਹੁਣ ਤਾਂ ਇੱਕ ਹੀ ਰਸਤਾ, ਉਹ ਆ ਰਣਜੀਤ। ਰਾਣੀ ਕਹਿੰਦੀ, ਰਣਜੀਤ ਇੰਨੇ ਤੇ ਚਿਰ ਤੋਂ ਝੂਠ ਬੋਲਦਾ ਆ ਰਿਹਾ ਕਿ ਤੈਨੂੰ ਲੱਗਦਾ ਉਹ ਸੱਚ ਦੱਸਣਗੇ? ਮੈਂ ਦੂਰ ਬੈਠੀ ਇਹੀ ਸਮਝਦੀ ਰਹੀ ਕਿ ਪਾਪਾ ਅਮਰੀਕਾ ਵਿੱਚ ਆਰਾਮ ਨਾਲ ਰਹਿੰਦੇ ਹਨ। ਮੇਰੇ ਦਿਮਾਗ ਵਿੱਚ ਇਹ ਗੱਲ ਕਿਉਂ ਨਹੀਂ ਆਈ ਕਿ ਰਣਜੀਤ ਪਾਪਾ ਨੂੰ ਵੀਡੀਓ ਕਾਲ 'ਤੇ ਸਾਹਮਣੇ ਕਿਉਂ ਨਹੀਂ ਆਉਣ ਦਿੰਦੇ? ਰਾਣੀ ਦਾ ਪਤੀ ਗੁਰਜੀਤ ਕਹਿੰਦਾ, ਰਾਣੀ, ਮੈਂ ਤੇਰੀ ਹਾਲਤ ਸਮਝ ਸਕਦਾ, ਪਰ ਇਹ ਸਮਾਂ ਭਾਵਨਾਵਾਂ ਵਿੱਚ ਵਹਿਣ ਦਾ ਨਹੀਂ, ਹੁਣ ਸਮਾਂ ਸਖਤ ਤੋਂ ਸਖਤ ਕਦਮ ਚੁੱਕਣ ਦਾ। ਰਣਜੀਤ ਇਹ ਸੱਚਾਈ ਹੁਣ ਐਵੇਂ ਨਹੀਂ ਦੱਸੇਗਾ, ਉਲਟਾ ਜੇ ਉਸਨੂੰ ਪਾਪਾ ਬਾਰੇ ਪਤਾ ਲੱਗ ਗਿਆ ਤਾਂ ਉਹ ਇੰਡੀਆ ਵਾਪਸ ਕਦੇ ਨਹੀਂ ਆਵੇਗਾ। ਇਸ ਲਈ ਉਸਨੂੰ ਹੁਣ ਇੱਥੇ ਬੁਲਾਉਣਾ ਪਵੇਗਾ ਤੇ ਸਿਰਫ ਇੱਕ ਹੀ ਚੀਜ਼ ਆ ਜੋ ਉਸਨੂੰ ਇੱਥੇ ਬੁਲਾ ਸਕਦੀ ਆ, ਉਹ ਆ ਪੈਸਾ। ਤੂੰ ਰਣਜੀਤ ਨੂੰ ਕਹਿ ਕਿ ਪਾਪਾ ਦੀ ਇੱਕ ਪਾਲਿਸੀ ਮੈਚਿਓਰ ਹੋਈ ਆ ਤੇ ਉਹ ਵੀ ਪੂਰੇ 1 ਕਰੋੜ ਦੀ। ਉਹ ਪਾਪਾ ਦੇ ਸਾਈਨ ਕਰਨ ਨਾਲ ਹੀ ਅਕਾਊਂਟ ਵਿੱਚ ਆਵੇਗੀ। ਤੂੰ ਇਸ ਗੱਲ ਦਾ ਪੂਰਾ ਧਿਆਨ ਰੱਖੀਂ ਕਿ ਉਸਨੂੰ ਕੋਈ ਸ਼ੱਕ ਨਾ ਹੋਵੇ ਤੇ ਤੂੰ ਕਹੀਂ, ਵੀਰ ਜੀ, ਪਾਪਾ ਨੂੰ ਪੁੱਛੋ ਕੋਈ ਇਹੋ ਜਿਹੀ ਪਾਲਿਸੀ ਸੀ ਜਿਸ ਨੇ ਉਹਨਾਂ ਨੇ ਮੇਰੇ ਘਰ ਦਾ ਐਡਰੈਸ ਦਿੱਤਾ ਸੀ। ਫਿਰ ਦੇਖਾਂਗੇ ਉਸਨੂੰ ਉਹ ਕੀ ਬਹਾਨਾ ਬਣਾਉਂਦਾ।
ਉਸੇ ਰਾਤ ਹੀ ਜਦੋਂ ਜਗਤਾਰ ਸਿੰਘ ਸੌਂ ਰਿਹਾ ਸੀ ਤਾਂ ਨੀਂਦ ਵਿੱਚ ਉੱਚੀ-ਉੱਚੀ ਕਹਿ ਰਿਹਾ ਸੀ, ਮੈਂ ਨਹੀਂ ਮਾਰਿਆ ਉਸਨੂੰ, ਬੇਟਾ ਤੂੰ ਤਾਂ ਮੇਰੇ ਤੇ ਯਕੀਨ ਕਰ। ਰਾਣੀ ਆਪਣੇ ਪਾਪਾ ਦੇ ਕਮਰੇ ਵਿੱਚ ਸੁੱਤੀ ਸੀ ਤੇ ਉਹ ਆਵਾਜ਼ ਸੁਣ ਕੇ ਉੱਠ ਗਈ। ਰਾਣੀ ਨੂੰ ਲੱਗ ਰਿਹਾ ਸੀ ਸ਼ਾਇਦ ਨੀਂਦ ਵਿੱਚ ਪਾਪਾ ਕੋਈ ਗੱਲ ਦੱਸਣਗੇ, ਪਰ ਉਹ ਇਸ ਗੱਲ ਤੋਂ ਇਲਾਵਾ ਹੋਰ ਕੁਝ ਨਾ ਬੋਲੇ, ਫਿਰ ਵਾਪਸ ਸੌਂ ਗਏ। ਅਗਲੇ ਦਿਨ ਰਾਣੀ ਫੋਨ ਤੇ ਰਣਜੀਤ ਨੂੰ ਉਹੀ ਕੁਝ ਕਹਿੰਦੀ ਆ ਜੋ ਉਹ ਉਸਦੇ ਪਤੀ ਨੇ ਕਿਹਾ ਸੀ। ਰਾਣੀ ਕਹਿੰਦੀ, ਵੀਰ ਜੀ ਜਰਾ ਪਾਪਾ ਨੂੰ ਫੋਨ ਦੇਣਾ। ਤਾਂ ਅੱਗੋਂ ਰਣਜੀਤ ਕਹਿੰਦਾ, ਪਾਪਾ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਗਏ ਆ, ਸਾਰਾ ਦਿਨ ਘਰੇ ਰਹਿ ਕੇ ਉਹ ਬੋਰ ਹੋ ਜਾਂਦੇ ਨੇ, ਇਸ ਲਈ ਮੈਂ ਹੀ ਉਹਨਾਂ ਨੂੰ ਕਹਿੰਦਾ ਹਾਂ ਕਿ ਕਿਤੇ ਬਾਹਰ ਚਲੇ ਜਾਇਆ ਕਰੋ। ਜਦੋਂ ਉਹ ਘਰੇ ਆਉਣਗੇ ਤਾਂ ਮੈਂ ਉਹਨਾਂ ਨੂੰ ਦੱਸ ਦਿਆਂਗਾ। ਤੇ ਤੂੰ ਇੱਕ ਗੱਲ ਦੱਸ, ਜੇ ਮੈਂ ਹੀ ਆ ਜਾਵਾਂ ਚੱਲੇਗਾ? ਪਾਪਾ ਦੀ ਉਮਰ ਵੀ ਹੁਣ ਕਾਫੀ ਹੋ ਗਈ ਆ, ਉੱਤੋਂ ਇੰਨਾ ਲੰਮਾ ਸਫ਼ਰ। ਰਾਣੀ ਕਹਿੰਦੀ, ਵੀਰ ਜੀ ਇੱਕ ਪਾਲਿਸੀ ਪਾਪਾ ਦੇ ਨਾਮ ਤੇ ਆ, ਉਹਨਾਂ ਦੇ ਹੀ ਸਾਈਨ ਚਾਹੀਦੇ ਆ, ਪਰ ਮੈਂ ਵਕੀਲ ਤੋਂ ਪੁੱਛਦੀ ਆ ਕਿ ਤੁਹਾਡੇ ਸਾਈਨ ਨਾਲ ਕੰਮ ਚੱਲ ਜਾਵੇਗਾ ਜਾਂ ਨਹੀਂ। ਇਹ ਕਹਿ ਕੇ ਰਾਣੀ ਨੇ ਫੋਨ ਕੱਟ ਦਿੱਤਾ। ਅਗਲੇ ਦਿਨ ਫਿਰ ਫੋਨ ਕਰਕੇ ਰਾਣੀ ਕਹਿੰਦੀ, ਵੀਰ ਜੀ ਤੁਹਾਡੇ ਸਾਈਨ ਵੀ ਚੱਲ ਜਾਣਗੇ। ਤਾਂ ਅੱਗੋਂ ਰਣਜੀਤ ਕਹਿੰਦਾ, ਠੀਕ ਆ, ਮੈਂ ਟਿਕਟ ਕਰਵਾ ਲੈਨਾ ਤੇ ਤੇਰੀ ਭਾਬੀ ਨੂੰ ਵੀ ਬਹੁਤ ਟਾਈਮ ਹੋ ਗਿਆ ਇੱਥੇ ਆਈ ਨੂੰ। ਰਾਣੀ ਕਹਿੰਦੀ, ਕਾਸ਼ ਪਾਪਾ ਵੀ ਆ ਜਾਂਦੇ, ਪਰ ਤੁਸੀਂ ਦੋਨੋਂ ਆ ਜਾਓਗੇ ਤਾਂ ਪਾਪਾ ਵੀ ਉੱਥੇ ਦੇਖਭਾਲ ਕੌਣ ਕਰੇਗਾ? ਰਣਜੀਤ ਕਹਿੰਦਾ, ਇੱਥੇ ਪਾਪਾ ਲਈ ਫੁੱਲ ਟਾਈਮ ਮੇਡ ਰੱਖੀ ਹੋਈ ਆ। ਫੋਨ ਰੱਖਣ ਤੋਂ ਬਾਅਦ ਰਾਣੀ ਗੁਰਜੀਤ ਨੂੰ ਕਹਿੰਦੀ, ਕਿਵੇਂ ਝੂਠ ਤੇ ਝੂਠ ਬੋਲੀ ਜਾ ਰਿਹਾ। ਉਸ ਤੋਂ ਇਸ ਝੂਠ ਦਾ ਕਰਾਰਾ ਜਵਾਬ ਜੇ ਮੈਂ ਨਾ ਦਿੱਤਾ ਤਾਂ ਮੇਰਾ ਨਾਮ ਵੀ ਰਾਣੀ ਨਹੀਂ। ਗੁਰਜੀਤ ਕਹਿੰਦਾ, ਰਾਣੀ ਆਪਾਂ ਨੂੰ ਸਾਵਧਾਨ ਹੋ ਕੇ ਇਹ ਕੰਮ ਕਰਨਾ ਪਵੇਗਾ, ਕਿਤੇ ਇਹ ਨਾ ਹੋਵੇ ਕਿ ਰਣਜੀਤ ਦੇ ਆਉਣ ਤੋਂ ਪਹਿਲਾਂ ਹੀ ਉਸ ਨੂੰ ਇਹ ਸਭ ਕੁਝ ਪਤਾ ਲੱਗ ਜਾਵੇ। ਇੱਕ ਦਿਨ ਰਾਣੀ ਆਪਣੇ ਪਾਪਾ ਨੂੰ ਪਾਰਕ ਵਿੱਚ ਘੁਮਾਉਣ ਦੇ ਲਈ ਲੈ ਗਈ। ਉਹਨਾਂ ਨੂੰ ਕੁਝ ਪੁਰਾਣੀਆਂ ਤਸਵੀਰਾਂ ਦਿਖਾਉਣ ਲੱਗੀ, ਪਰ ਉਹ ਉਹਨਾਂ ਤਸਵੀਰਾਂ ਨੂੰ ਇੱਕ ਅਣਜਾਣ ਦੀ ਤਰ੍ਹਾਂ ਦੇਖ ਰਿਹਾ ਸੀ। ਇੱਥੋਂ ਤੱਕ ਕਿ ਉਹ ਆਪਣੀ ਪਤਨੀ ਨੂੰ ਵੀ ਨਹੀਂ ਪਹਿਚਾਣ ਰਿਹਾ ਸੀ। ਜਿਵੇਂ ਰਾਣੀ ਨੇ ਆਪਣੇ ਪਾਪਾ ਨੂੰ ਰਣਜੀਤ ਦੀ ਫੋਟੋ ਦਿਖਾਈ ਤਾਂ ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਕਹਿੰਦਾ, ਬੇਟਾ ਇਹ ਤੇਰੇ ਪਰਿਵਾਰ 'ਚ ਕੀ ਕਰ ਰਿਹਾ? ਰਾਣੀ ਕਹਿੰਦੀ, ਤੁਸੀਂ ਜਾਣਦੇ ਹੋ ਇਸ ਨੂੰ ਕੀ ਕੀਤਾ ਸੀ ਇਸ ਨੇ ਤੁਹਾਡੇ ਨਾਲ? ਇਸ ਤੋਂ ਪਹਿਲਾਂ ਜਗਤਾਰ ਸਿੰਘ ਕੁਝ ਦੱਸਦਾ, ਇੱਕ ਬਜ਼ੁਰਗ ਆ ਕੇ ਕਹਿੰਦਾ, ਰਾਣੀ ਤੂੰ ਕਿੰਨੇ ਦਿਨਾਂ ਬਾਅਦ ਤੈਨੂੰ ਮਿਲ ਰਿਹਾ, ਜਗਤਾਰ ਸਿੰਘ ਅਮਰੀਕਾ ਤੋਂ ਕਦੋਂ ਵਾਪਸ ਆਇਆ? ਰਾਣੀ ਕਹਿੰਦੀ, ਅੰਕਲ ਤੁਸੀਂ ਕਿਵੇਂ ਹੋ, ਤੁਹਾਡਾ ਕੀ ਹਾਲ ਆ? ਅੱਗੋਂ ਅੰਕਲ ਕਹਿੰਦਾ, ਬੇਟਾ ਮੈਂ ਬਿਲਕੁਲ ਠੀਕ ਹਾਂ, ਹੁਣ ਉਮਰ ਹੋ ਗਈ ਆ, ਘਰੋਂ ਜ਼ਿਆਦਾ ਨਿਕਲਿਆ ਨਹੀਂ ਜਾਂਦਾ ਤੇ ਮੈਂ ਜਗਤਾਰ ਸਿੰਘ ਨੂੰ ਉਦੋਂ ਦਾ ਮਿਲਿਆ ਜਦੋਂ ਇਹ ਅਮਰੀਕਾ ਚੱਲਿਆ ਸੀ ਤੇ ਉਸ ਤੋਂ ਬਾਅਦ ਇਸ ਨੂੰ ਅੱਜ ਮਿਲਿਆ, ਪਰ ਇਹ ਕਦੋਂ ਆਇਆ? ਅਸੀਂ ਗੁਆਂਢੀ ਘੱਟ ਤੇ ਦੋਸਤ ਜ਼ਿਆਦਾ ਸੀ। ਫਸਟ ਟਾਈਮ ਲਈ ਅਮਰੀਕਾ ਕੀ ਚਲਾ ਗਿਆ, ਸਾਡੇ ਸਾਰੇ ਰਿਸ਼ਤੇ ਨਾਤੇ ਹੀ ਭੁੱਲ ਗਿਆ। ਰਾਣੀ ਕਹਿੰਦੀ, ਕੀ ਦੱਸਾਂ ਅੰਕਲ, ਹੁਣ ਪਾਪਾ ਨੂੰ ਕੁਝ ਵੀ ਯਾਦ ਨਹੀਂ, ਤੁਸੀਂ ਨਹੀਂ ਜਾਣਦੇ ਕਿ ਮੈਂ ਪਾਪਾ ਨੂੰ ਕਿਸ ਹਾਲਤ ਦੇ ਵਿੱਚ ਦੇਖਿਆ ਸੀ।
ਸਾਡੀ ਬਹੁਤ ਕੋਸ਼ਿਸ਼ ਨਾਲ ਗੁਰਜੀਤ ਦੀ ਬਦਲੀ ਇਸ ਸ਼ਹਿਰ ਵਿੱਚ ਹੋਈ। ਮੇਰੇ ਸੱਸ ਸਹੁਰੇ ਦਾ ਵੀ ਸਾਡੇ ਤੋਂ ਇਲਾਵਾ ਹੋਰ ਕੋਈ ਨਹੀਂ। ਮੈਂ ਸੋਚ ਰਹੀ ਸੀ ਪਾਪਾ ਵੀ ਰਣਜੀਤ ਨਾਲ ਅਮਰੀਕਾ ਸੈੱਟ ਹੋ ਗਏ ਨੇ। ਫਿਰ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਅੰਕਲ ਕਹਿੰਦੇ, ਬੇਟਾ, ਜਦੋਂ ਇਸ ਨੇ ਮੈਨੂੰ ਆਪਣੀ ਅਮਰੀਕਾ ਜਾਣ ਦੀ ਗੱਲ ਦੱਸੀ, ਉਹ ਵੀ ਰਣਜੀਤ ਦੇ ਨਾਲ, ਤਾਂ ਮੈਨੂੰ ਥੋੜ੍ਹਾ ਮਹਿਸੂਸ ਹੋਇਆ ਸੀ ਕਿ ਰਣਜੀਤ ਆ ਤਾਂ ਕਦੇ ਸਿੱਧੇ ਮੂੰਹ ਆਪਣੇ ਪਿਤਾ ਨਾਲ ਗੱਲ ਨਹੀਂ ਕਰਦਾ। ਜਗਤਾਰ ਸਿੰਘ ਅਕਸਰ ਹੀ ਆਪਣੇ ਦੁੱਖ ਮੈਨੂੰ ਦੱਸ ਦਿੰਦਾ ਸੀ। ਇੱਕ ਦਿਨ ਮੈਂ ਇਸ ਨੂੰ ਪੁੱਛਿਆ ਕਿ ਜਗਤਾਰ ਸਿਆਂ, ਜੇ ਕੋਈ ਪਰੇਸ਼ਾਨੀ ਆ ਤਾਂ ਮੈਨੂੰ ਦੱਸ। ਅੱਗੋਂ ਮੈਨੂੰ ਕਹਿੰਦਾ, ਹਰਨੇਕ, ਤੂੰ ਮੈਨੂੰ ਕੁਝ ਖਵਾ ਸਕਦਾ? ਬਹੁਤ ਭੁੱਖ ਲੱਗੀ ਆ ਯਾਰ, ਪਰ ਇਹ ਗੱਲ ਰਣਜੀਤ ਜਾਂ ਮੇਰੀ ਨੂੰਹ ਨੂੰ ਨਾ ਦੱਸੀਂ। ਉਹ ਸਵੇਰ ਦੇ ਦੋਵੇਂ ਕਿਤੇ ਗਏ ਹੋਏ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਕਦੋਂ ਆਉਣਗੇ। ਮੈਂ ਸੋਚਿਆ ਸੀ ਕਿ ਮੇਰਾ ਖਾਣਾ ਫਰਿੱਜ ਵਿੱਚ ਰੱਖ ਗਏ ਹੋਣਗੇ, ਪਰ ਨਹੀਂ, ਮੈਨੂੰ ਬਹੁਤ ਹੀ ਭੁੱਖ ਲੱਗੀ ਆ, ਪੈਸੇ ਵੀ ਨਹੀਂ ਮੇਰੇ ਕੋਲ। ਜਗਤਾਰ ਦੀ ਇਹ ਗੱਲ ਸੁਣ ਕੇ ਮੈਨੂੰ ਰਣਜੀਤ 'ਤੇ ਬਹੁਤ ਗੁੱਸਾ ਆਇਆ। ਹਰਨੇਕ ਸਿੰਘ ਬੋਲਦੇ ਬੋਲਦੇ ਭਾਵੁਕ ਹੋ ਗਏ ਤੇ ਕਹਿੰਦੇ, ਬੇਟਾ, ਰੋਜ਼ ਤੇਰੇ ਘਰੋਂ ਚੀਕਣ ਚਿੱਲਾਉਣ ਦੀ ਆਵਾਜ਼ ਆਉਂਦੀ ਸੀ। ਇੱਕ ਦਿਨ ਤਾਂ ਮੈਨੂੰ ਇਸਨੇ ਦੱਸਿਆ ਕਿ ਮੈਂ ਆਪਣੇ ਪੁੱਤ ਨਾਲ ਅਮਰੀਕਾ ਚੱਲਿਆ। ਮੈਂ ਕੀ ਗਲਤ ਸਮਝ ਲਿਆ ਆਪਣੇ ਰਣਜੀਤ ਨੂੰ। ਚੱਲ ਯਾਰ, ਮੈਂ ਚੱਲਦਾਂ, ਫਿਰ ਪਤਾ ਨਹੀਂ ਕਦੋਂ ਮਿਲਾਂਗੇ। ਰਾਣੀ ਕਹਿੰਦੀ, ਇੰਨਾ ਕੁਝ ਹੋ ਗਿਆ ਪਰ ਪਾਪਾ ਨੇ ਮੈਨੂੰ ਕਦੇ ਕੁਝ ਨਹੀਂ ਦੱਸਿਆ। ਹੁਣ ਤਾਂ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਵਿੱਚ ਰਣਜੀਤ ਦੀ ਹੀ ਕੋਈ ਵੱਡੀ ਪਲੈਨਿੰਗ ਹੋਵੇਗੀ। ਹਰਨੇਕ ਸਿੰਘ ਕਹਿੰਦਾ, ਹਾਂ ਪੁੱਤ, ਮੈਂ ਇਸ ਨੂੰ ਕਈ ਵਾਰ ਕਿਹਾ ਵੀ ਸੀ ਕਿ ਤੂੰ ਜੋ ਤੇਰੇ ਨਾਲ ਹੁੰਦਾ ਸਭ ਕੁਝ ਰਾਣੀ ਨੂੰ ਦੱਸ ਦੇ। ਪਰ ਅੱਗੋਂ ਜਗਤਾਰ ਸਿੰਘ ਕਹਿੰਦਾ, ਯਾਰ, ਮੇਰੀ ਜ਼ਿੰਦਗੀ ਕਿੰਨੀ ਕੁ ਰਹਿ ਗਈ ਆ, ਮੈਂ ਆਪਣੀ ਧੀ ਨੂੰ ਪਰੇਸ਼ਾਨ ਕਰਾਂਗਾ। ਰਾਣੀ ਕਹਿੰਦੀ, ਅੰਕਲ, ਕਾਸ਼ ਮੈਂ ਆਪਣੇ ਪਾਪਾ ਦੀ ਇਸ ਹਾਲਤ ਬਾਰੇ ਜਾਣਦੀ ਹੁੰਦੀ, ਫਿਰ ਦੱਸਦੀ ਮੈਂ ਰਣਜੀਤ ਨੂੰ। ਹਰਨੇਕ ਸਿੰਘ ਕਹਿੰਦਾ, ਬੇਟਾ, ਇਸ ਵਿੱਚ ਜੇ ਮੇਰੀ ਕੋਈ ਵੀ ਮਦਦ ਚਾਹੀਦੀ ਹੋਈ ਤਾਂ ਮੈਨੂੰ ਜ਼ਰੂਰ ਦੱਸੀਂ। ਕਿੰਨਾ ਹਸਮੁਖ ਸੀ ਮੇਰਾ ਦੋਸਤ, ਵਿਚਾਰੇ ਨਾਲ ਇਹ ਕਿਹੋ ਜਿਹਾ ਕੀ ਹੋਇਆ ਜੋ ਇਹਦੀ ਹਾਲਤ ਇਹ ਹੋ ਗਈ। ਦੁਖੀ ਮਨ ਨਾਲ ਉਹ ਉੱਥੋਂ ਚਲਾ ਗਿਆ। ਦਿਨ ਬੀਤਦੇ ਗਏ ਤੇ ਰਣਜੀਤ ਵੀ ਆ ਗਿਆ। ਰਣਜੀਤ ਦੇ ਆਉਣ ਤੋਂ ਪਹਿਲਾਂ ਹੀ ਰਾਣੀ ਨੇ ਆਪਣੇ ਪਾਪਾ ਨੂੰ ਲੁਕੋ ਦਿੱਤਾ। ਰਣਜੀਤ ਰਾਣੀ ਨੂੰ ਕਹਿੰਦਾ, ਕਦੋਂ ਜਾਣਾ ਸਾਈਨ ਕਰਨ ਲਈ? ਅੱਗੋਂ ਰਾਣੀ ਕਹਿੰਦੀ, ਵੀਰ ਜੀ, ਅਜੇ ਹੁਣੇ ਤਾਂ ਆਏ ਹੋ, ਇਹ ਸਭ ਕੁਝ ਤਾਂ ਹੀ ਹੋ ਜਾਵੇਗਾ, ਇੰਨੀ ਵੀ ਕਾਹਦੀ ਕਾਹਲੀ ਆ? ਕਹਿੰਦਾ, ਨਹੀਂ ਨਹੀਂ ਰਾਣੀ, ਮੈਂ ਆਪਣੇ ਲਈ ਪਰੇਸ਼ਾਨ ਨਹੀਂ, ਪਾਪਾ ਲਈ ਪਰੇਸ਼ਾਨ ਆ। ਉਸ ਨੂੰ ਉੱਥੇ ਇਕੱਲੇ ਨੂੰ ਛੱਡ ਕੇ ਆਇਆ, ਬਸ ਇਸ ਲਈ ਰਾਣੀ। ਰਾਣੀ ਕਹਿੰਦੀ, ਠੀਕ ਕਹਿ ਰਹੇ ਹੋ ਵੀਰ ਜੀ, ਇੱਕ ਵਾਰੀ ਪਾਪਾ ਨੂੰ ਫੋਨ ਤਾਂ ਕਰੋ। ਇਹ ਕੰਮ ਕਰੋ, ਵੀਡੀਓ ਕਾਲ ਕਰ ਲਓ, ਪਤਾ ਲੱਗ ਜਾਵੇਗਾ ਠੀਕ ਤਾਂ ਨੇ ਪਾਪਾ। ਰਣਜੀਤ ਕਹਿੰਦਾ, ਨਹੀਂ ਰਾਣੀ, ਪਾਪਾ ਤੇ ਦਵਾਈ ਖਾ ਕੇ ਸੌਣ ਦਾ ਟਾਈਮ ਹੋ ਗਿਆ ਹੋਵੇਗਾ। ਅਜੇ ਹੁਣੇ ਮੇਰੀ ਮੇਡ ਨਾਲ ਗੱਲ ਹੋਈ ਆ, ਉਹ ਕਹਿੰਦੀ ਉਹ ਅਜੇ ਹੁਣੇ ਹੀ ਸੁੱਤੇ ਆ, ਬਾਅਦ ਵਿੱਚ ਗੱਲ ਕਰਨਗੇ। ਅੱਗੋਂ ਰਾਣੀ ਕਹਿੰਦੀ, ਚਲੋ ਠੀਕ ਆ, ਤੁਸੀਂ ਨਹੀਂ ਤਾਂ ਮੈਂ ਹੀ ਤੁਹਾਨੂੰ ਪਾਪਾ ਨਾਲ ਮਿਲਵਾ ਦਿੰਨੀ ਆ। ਰਾਣੀ ਦੇ ਇੰਨਾ ਕਹਿੰਦੇ ਹੀ ਗੁਰਜੀਤ ਪਾਪਾ ਨੂੰ ਪਿੱਛੇ ਤੋਂ ਲੈ ਕੇ ਅੰਦਰ ਆ ਗਿਆ, ਜਿਸ ਨੂੰ ਦੇਖ ਕੇ ਰਣਜੀਤ ਤੇ ਉਸ ਦੀ ਪਤਨੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ।
ਰਾਣੀ ਕਹਿੰਦੀ, ਕੀ ਹੋਇਆ ਵੀਰੇ, ਤੁਸੀਂ ਇੰਨਾ ਕਿਉਂ ਹੈਰਾਨ ਹੋ ਗਏ? ਤੁਹਾਨੂੰ ਕੀ ਲੱਗਦਾ ਕਿ ਇੰਨਾ ਵੱਡਾ ਕਾਂਡ ਕਰਕੇ ਤੁਸੀਂ ਬਚ ਜਾਓਗੇ? ਪਾਲਿਸੀ ਤਾਂ ਬਹਾਨਾ ਸੀ ਤੁਹਾਨੂੰ ਇੱਥੇ ਬੁਲਾਉਣ ਦਾ। ਅਸਲ ਵਿੱਚ ਤੁਹਾਡੀ ਸੱਚਾਈ ਪਾਪਾ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤੀ। ਹੁਣ ਤੁਸੀਂ ਅਮਰੀਕਾ ਨਹੀਂ, ਜੇਲ੍ਹ ਜਾਓਗੇ। ਰਣਜੀਤ ਘਬਰਾ ਗਿਆ ਤੇ ਕਹਿੰਦਾ, ਪਾਪਾ ਨੇ ਕੀ ਦੱਸਿਆ? ਪਰ ਇਹਨਾਂ ਦੀ ਤਾਂ ਯਾਦਾਸ਼ਤ ਚਲੀ ਗਈ ਸੀ, ਫਿਰ ਇਹਨਾਂ ਨੇ ਕਿਵੇਂ ਦੱਸ ਦਿੱਤਾ? ਰਾਣੀ ਕਹਿੰਦੀ, ਅੱਛਾ, ਸਭ ਪਤਾ ਤੈਨੂੰ, ਚਲੋ ਚੰਗਾ, ਕੀ ਹੋਇਆ ਹੁਣ ਤੂੰ ਮੈਨੂੰ ਦੱਸ, ਪਾਪਾ ਨਾਲ ਕੀ ਹੋਇਆ, ਪਾਪਾ ਦੀ ਇਹ ਹਾਲਤ ਕਿਵੇਂ ਹੋਈ? ਮੇਰੇ ਕੋਲ ਕੁਝ ਇਹੋ ਜਿਹੇ ਸਬੂਤ ਨੇ ਜਿਸ ਨਾਲ ਤੇਰਾ ਵਾਪਸ ਅਮਰੀਕਾ ਜਾਣਾ ਇੱਕ ਸੁਪਨਾ ਹੀ ਰਹਿ ਜਾਵੇਗਾ। ਜੇ ਤੂੰ ਪੂਰਾ ਸੱਚ ਦੱਸੇਂਗਾ ਤਾਂ ਸ਼ਾਇਦ ਮੈਂ ਤੈਨੂੰ ਮਾਫ਼ ਵੀ ਕਰ ਦਿਆਂਗੀ। ਰਣਜੀਤ ਕਹਿੰਦਾ, ਰਾਣੀ, ਪਾਪਾ ਦੀ ਵੱਧਦੀ ਉਮਰ ਸਾਡੇ ਤੇ ਬੋਝ ਬਣ ਗਈ ਸੀ। ਅਸੀਂ ਇਹਨਾਂ ਤੋਂ ਪਿੱਛਾ ਛਡਾਉਣਾ ਚਾਹੁੰਦੇ ਸੀ, ਇਸ ਲਈ ਅਸੀਂ ਘਰ ਵੇਚ ਕੇ ਹਮੇਸ਼ਾ ਲਈ ਅਮਰੀਕਾ ਜਾਣਾ ਚਾਹੁੰਦੇ ਸੀ। ਪਰ ਪਤਾ ਨਹੀਂ ਪਾਪਾ ਨੂੰ ਇਹ ਕਿਵੇਂ ਗੱਲ ਪਤਾ ਲੱਗ ਗਈ। ਪਾਪਾ ਘਰ ਵੇਚਣਾ ਨਹੀਂ ਚਾਹੁੰਦੇ ਸੀ। ਸਿੱਧੀ ਉਂਗਲ ਨਾਲ ਘਿਓ ਨਿਕਲਦਾ ਨਾ ਦੇਖ ਕੇ ਅਸੀਂ ਉਂਗਲੀ ਟੇਢੀ ਕਰ ਲਈ। ਇੱਕ ਦਿਨ ਸਿਮਰਨ ਚਾਕੂ ਲੈ ਕੇ ਪਾਪਾ ਨੂੰ ਕਹਿੰਦੀ, ਪਾਪਾ, ਜੇ ਤੁਸੀਂ ਘਰ ਦੇ ਪੇਪਰਾਂ ਤੇ ਸਾਈਨ ਨਾ ਕੀਤੇ ਤਾਂ ਮੈਂ ਆਪਣੇ ਹੱਥ ਦੀ ਨਾੜ ਕੱਟ ਲਵਾਂਗੀ ਤੇ ਆਪਣੀ ਜਾਨ ਦੇ ਦਿਆਂਗੀ। ਮੈਂ ਵੀ ਉਸ ਨੂੰ ਰੋਕਣ ਦਾ ਨਾਟਕ ਕਰਨ ਲੱਗਿਆ, ਪਰ ਪਾਪਾ ਨੂੰ ਲੱਗਿਆ ਸਿਮਰਨ ਸੱਚਮੁੱਚ ਇਹ ਕੁਝ ਕਰੇਗੀ। ਉਹ ਡਰ ਗਏ ਤੇ ਉਹਨਾਂ ਨੇ ਪੇਪਰਾਂ ਤੇ ਸਾਈਨ ਕਰ ਦਿੱਤੇ। ਸਿਮਰਨ ਨੇ ਇੰਨੀ ਸਫਾਈ ਨਾਲ ਚਾਕੂ ਆਪਣੀ ਬਾਂਹ ਤੇ ਘੁਮਾਇਆ ਕਿ ਉਸ ਦੇ ਨਕਲੀ ਖੂਨ ਨੂੰ ਵੀ ਪਾਪਾ ਅਸਲੀ ਸਮਝ ਬੈਠੇ ਤੇ ਇਸ ਸਦਮੇ ਵਿੱਚ ਉਹ ਬੇਹੋਸ਼ ਹੋ ਗਏ। ਜਦੋਂ ਉਹਨਾਂ ਨੂੰ ਹੋਸ਼ ਆਇਆ ਤਾਂ ਉਹਨਾਂ ਨੂੰ ਇੰਨਾ ਡੂੰਘਾ ਸਦਮਾ ਲੱਗਿਆ ਕਿ ਉਹ ਸਭ ਕੁਝ ਭੁੱਲ ਗਏ। ਫਿਰ ਅਸੀਂ ਪਾਪਾ ਦੀ ਯਾਦਦਾਸ਼ਤ ਚਲੇ ਜਾਣ ਦਾ ਫਾਇਦਾ ਚੁੱਕਿਆ। ਅਸੀਂ ਪਾਪਾ ਨੂੰ ਨਾਲ ਤਾਂ ਲੈ ਗਏ, ਪਰ ਰਸਤੇ ਵਿੱਚ ਛੱਡ ਗਏ। ਸਿਮਰਨ ਕਹਿੰਦੀ, ਸਾਡੀ ਮਾੜੀ ਕਿਸਮਤ, ਪਾਪਾ ਪਤਾ ਨਹੀਂ ਤੈਨੂੰ ਕਿਵੇਂ ਮਿਲ ਗਏ। ਤੇ ਜਗਤਾਰ ਸਿੰਘ ਕਹਿੰਦੇ, ਹੁਣ ਇਹ ਵੀ ਦੱਸੋ ਤੁਸੀਂ ਮੈਨੂੰ ਕਿਵੇਂ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ? ਉਹ ਤਾਂ ਭਲਾ ਹੋਵੇ ਉਸ ਬਿੱਲੀ ਦਾ ਜਿਸ ਨੇ ਮੇਰਾ ਖਾਣਾ ਖਾ ਲਿਆ, ਮੇਰੀ ਜਾਨ ਬਚ ਗਈ ਤੇ ਉਹ ਮਰ ਗਈ। ਰਾਣੀ ਖੁਸ਼ ਹੋ ਕੇ ਕਹਿੰਦੀ, ਤੁਹਾਨੂੰ ਸਭ ਕੁਝ ਯਾਦ ਆ ਗਿਆ ਪਾਪਾ? ਜਗਤਾਰ ਸਿੰਘ ਰਾਣੀ ਨੂੰ ਗਲ ਲਾ ਕੇ ਕਹਿੰਦਾ, ਜਦੋਂ ਰਣਜੀਤ ਸਭ ਕੁਝ ਦੱਸ ਰਿਹਾ ਸੀ ਤਾਂ ਮੈਨੂੰ ਸਭ ਕੁਝ ਯਾਦ ਆ ਗਿਆ, ਪਰ ਮੈਂ ਦੇਖ ਰਿਹਾ ਸੀ ਕਿ ਮੇਰੀ ਮਰੀ ਹੋਈ ਨੂੰਹ ਜਿੰਦਾ ਕਿਵੇਂ ਹੋ ਗਈ। ਤਾਂ ਰਾਣੀ ਕਹਿੰਦੀ, ਵੀਰ ਜੀ, ਤੁਸੀਂ ਪਾਪਾ ਨਾਲ ਇੰਨਾ ਕੁਝ ਕੀਤਾ, ਤੁਹਾਨੂੰ ਭੋਰਾ ਸ਼ਰਮ ਨਹੀਂ ਆਈ? ਇਹ ਸੜਕ ਤੇ ਇੱਕ ਸਾਲ ਰੁਲਦੇ ਫਿਰੇ ਤੇ ਇੱਕ ਦਿਨ ਪਾਪਾ ਇਸ ਦੁਨੀਆ ਤੋਂ ਚਲੇ ਵੀ ਜਾਂਦੇ ਤਾਂ ਆ ਕੇ ਮੈਨੂੰ ਤੁਸੀਂ ਇਹ ਕਹਿ ਦਿੰਦੇ ਕਿ ਪਾਪਾ ਦਾ ਮੈਂ ਅੰਤਿਮ ਸੰਸਕਾਰ ਕਰ ਦਿੱਤਾ। ਜਿਹੜੇ ਇੰਨੇ ਦਿਨਾਂ ਤੋਂ ਤੂੰ ਪਾਪਾ ਦੀ ਆਵਾਜ਼ ਸੁਣਾ ਰਿਹਾ ਸੀ, ਉਹ ਕਿਸ ਦੀ ਸੀ? ਰਣਜੀਤ ਕਹਿੰਦਾ, ਉਹ ਤਾਂ ਮੈਂ ਇੱਕ ਐਪ ਤੋਂ ਆਵਾਜ਼ ਰਿਕਾਰਡ ਕਰਕੇ ਤੈਨੂੰ ਸੁਣਾਉਂਦਾ ਸੀ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਰਾਣੀ ਕਹਿੰਦੀ, ਸੌਰੀ ਵੀਰ ਜੀ, ਹੁਣ ਤੁਸੀਂ ਦੋਨੋਂ ਕਦੇ ਵੀ ਅਮਰੀਕਾ ਵਾਪਸ ਨਹੀਂ ਜਾ ਸਕਦੇ ਕਿਉਂਕਿ ਪੁਲਿਸ ਆ ਰਹੀ ਆ, ਉਹ ਤੁਹਾਨੂੰ ਤੁਹਾਡੀ ਅਸਲੀ ਜਗ੍ਹਾ ਲੈ ਕੇ ਜਾਵੇਗੀ। ਸਬੂਤ ਲਈ ਮੈਂ ਸਾਰੀਆਂ ਗੱਲਾਂ ਰਿਕਾਰਡ ਵੀ ਕਰ ਲਈਆਂ। ਰਣਜੀਤ ਕਹਿੰਦਾ, ਰਾਣੀ ਭੈਣ, ਮੈਨੂੰ ਮਾਫ਼ ਕਰ ਦੇ। ਤੇ ਆਪਣੇ ਪਾਪਾ ਨੂੰ ਕਹਿੰਦਾ, ਪਾਪਾ, ਤੁਸੀਂ ਰਾਣੀ ਨੂੰ ਕੁਝ ਤਾਂ ਕਹੋ ਨਾ, ਮੈਂ ਬੜੀ ਮੁਸ਼ਕਲ ਨਾਲ ਅਮਰੀਕਾ 'ਚ ਸੈਟਲ ਹੋਇਆ, ਸਭ ਕੁਝ ਬਰਬਾਦ ਹੋ ਜਾਵੇਗਾ। ਜਗਤਾਰ ਸਿੰਘ ਨੇ ਰਣਜੀਤ ਨੂੰ ਥੱਪੜ ਮਾਰਦੇ ਹੋਏ ਕਿਹਾ ਕਿ ਹੁਣ ਕਿਉਂ ਤੂੰ ਮਾਫ਼ੀ ਮੰਗ ਰਿਹਾ, ਜਾਂ ਕੋਈ ਹੋਰ ਪਲਾਨ ਬਣਾ ਮੈਨੂੰ ਬਿਮਾਰ ਬਣਾਉਣ ਦਾ। ਉਸੇ ਟਾਈਮ ਪੁਲਿਸ ਆ ਗਈ ਤੇ ਰਣਜੀਤ ਤੇ ਸਿਮਰਨ ਨੂੰ ਲੈ ਕੇ ਫਿਰ ਰਾਣੀ ਆਪਣੇ ਪਾਪਾ ਦੇ ਸੀਨੇ ਨਾਲ ਲੱਗ ਗਈ।
ਕਹਿੰਦੀ, ਪਾਪਾ, ਅੱਜ ਮੈਂ ਬਹੁਤ ਖੁਸ਼ ਹਾਂ ਕਿ ਤੁਸੀਂ ਠੀਕ ਹੋ ਗਏ। ਤੁਹਾਨੂੰ ਅੱਜ ਕੋਈ ਹੋਰ ਵੀ ਮਿਲਣ ਆਇਆ। ਹਰਨੇਕ ਸਿੰਘ ਆਉਂਦਾ ਹੈ ਤੇ ਕਹਿੰਦਾ, ਉਹ ਕਿਉਂ ਭੁਲੱਕੜ, ਮੈਂ ਤੈਨੂੰ ਯਾਦ ਆਂ? ਜਗਤਾਰ ਸਿੰਘ ਹੱਸਦੇ ਹੋਏ ਕਹਿੰਦਾ, ਤੈਨੂੰ ਕਿਵੇਂ ਭੁੱਲ ਸਕਦਾ ਯਾਰ। ਹਰਨੇਕ ਸਿੰਘ ਕਹਿੰਦਾ, ਪਰ ਇੱਕ ਗੱਲ ਦੱਸ, ਤੂੰ ਤਾਂ ਬਹੁਤ ਖੁਸ਼ ਸੀ ਅਮਰੀਕਾ ਜਾਣ ਲਈ। ਤੇਰੇ ਵੱਲ ਦੇਖ ਕੇ ਇਸ ਤਰ੍ਹਾਂ ਨਹੀਂ ਲੱਗ ਰਿਹਾ ਸੀ ਕਿ ਰਣਜੀਤ ਤੈਨੂੰ ਨਾਲ ਲੈ ਕੇ ਜਾਣ ਦਾ ਜ਼ੋਰ ਪਾ ਰਿਹਾ ਸੀ। ਉਹ ਤਾਂ ਤੂੰ ਹੁਣ ਸ਼ੁਕਰ ਕਰ ਆਪਣੀ ਧੀ ਤੇ ਜਵਾਈ ਦਾ। ਰਾਣੀ ਕਹਿੰਦੀ, ਹੁਣ ਤਾਂ ਖੁਸ਼ੀਆਂ ਮਨਾਉਣ ਦੇ ਦਿਨ ਆਏ ਨੇ, ਭੁੱਲ ਜਾਓ ਪੁਰਾਣੀਆਂ ਗੱਲਾਂ ਨੂੰ। ਤੇ ਫਿਰ ਸਾਰੇ ਹੱਸਣ ਲੱਗੇ। ਸੋ ਦੋਸਤੋ, ਕਹਾਣੀ ਕਿਵੇਂ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।